ਛੇਵੇਂ ਪਾਤਸ਼ਾਹ ਮਹਾਰਾਜ ਸੇਵਕਾਂ ਦੇ ਕਿੰਨਾ ਨੇੜੇ ਹੈ ਤੇ ਕਿੱਡੀ ਛੇਤੀ ਬੌੜਦਾ ਹੈ।
ਹਾਂ ਹਾਂ
ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਇੱਕ ਸੌ ਪੱਚੀ ਵਰੇ ਦੀ ਉਮਰ ਬਤੀਤ ਹੋ ਗਈ ਆ, ਅੰਤ ਸਮਾਂ ਆਇਆ। ਜਿੰਦ ਕਦੇ ਸਹਿਕਦੀ ਹੈ, ਕਦੇ ਟਹਿਕਦੀ ਹੈ, ਕਦੇ ਸਾਹ ਆਉਂਦਾ, ਕਦੇ ਰੁਕਦਾ, ਕਦੇ ਅੱਖ ਮਿਟਦੀ ਹੈ, ਕਦੇ ਖੁੱਲਦੀ ਹੈ। ਮੌਤ ਲਾੜਾ ਸਾਹਮਣੇ ਖਲੋਤਾ, ਜ਼ਿੰਦਗੀ ਦਾ ਭੇਦ ਮੁੱਕਦਾ ਜਾਣ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਨੂੰ ਯਾਦ ਕੀਤਾ ਕਿ ਜਾਂਦੀ ਜਿੰਦ ਦੇ ਜਾਂਦੀ ਧੀ ਦੇ ਬਾਬਲ ਸਿਰ ਤੇ ਹੱਥ ਰੱਖਦੇ ਇੱਜ਼ਤ ਬਣ ਜੇ।
ਵਾਹਿਗੁਰੂ ਵਾਹਿਗੁਰੂ।
ਬਾਬਾ ਬੁੱਢਾ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਨੂੰ ਯਾਦ ਕੀਤਾ। ਜਿੰਦ ਸਹਿਕਦੀ ਕਦੇ ਟਹਿਕਦੀ, ਜਿੰਦ ਆ ਰੁਕੇ ਰਗ ਸਾਹ ਤੇ, ਤੇਰੇ ਨੀਲੇ ਜਿੱਥੋਂ ਲੰਘਣਾ, ਦਿਆਂ ਬੌਕਰਾਂ ਉਸ ਰਾਹ ਤੇ।
ਜਿੰਦ ਆ ਰੁਕੇ ਤੇਰੇ ਨੀਲੇ ਉਹ ਦਿਆਂ ਬੌਂਕਰਾਂ ਅਸਾਂ
ਅਸਾਂ ਚਰਨ ਤੇਰੇ ਧੋਣ ਲਈ, ਬਾਬਾ ਬੁੱਢਾ ਸਾਹਿਬ ਜੀ ਕੀ ਬੇਨਤੀਆਂ ਕਰ ਰਹੇ ਆ, ਅਸੀਂ ਚਰਨ ਤੇਰੇ ਧੋਣ ਲਈ ਨੈਣਾਂ ਵਿੱਚ ਰੱਖਿਆ ਨੀਰ ਹੈ, ਸਾਨੂੰ ਬਖਸ਼ੀ ਬਖਸ਼ਣ ਹਾਰਿਆ ਜੇ ਹੋਈ ਕੋਈ ਤਕਸੀਰ ਹੈ।
ਵਾਹਿਗੁਰੂ ਜੀ ਨੈਣਾ ਉਹ ਸਾਨੂੰ ਆਹਾ ਵਾਹਿਗੁਰੂ ਜੀ।
ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜਿਨ੍ਹਾਂ ਨੇ ਇੱਕ ਸੌ ਪੱਚੀ ਵਰੇ ਮਨੁੱਖਾ ਦੇਹੀ ਵਿੱਚ ਗੁਜ਼ਾਰੇ ਤੇ ਇੱਕ ਸੌ ਤੇਰਾਂ ਵਰੇ ਗੁਰੂ ਘਰ ਦੀ ਸੇਵਾ ਕੀਤੀ, ਤੇ ਬੇਨਤੀ ਅੰਤ ਵੇਲੇ ਕਰ ਰਹੇ ਵੀ ਜੇ ਜ਼ਿੰਦਗੀ 'ਚ ਕੋਈ ਭੁੱਲ ਹੋ ਗਈ ਤੇ ਮਹਾਰਾਜ ਮੈਨੂੰ ਮਾਫ ਕਰ ਦਿਓ। ਅਸੀਂ ਦਿਹਾੜੀ 'ਚ ਪੈਂਤੀ ਗਲਤੀਆਂ ਕਰਕੇ ਇੱਕ ਅਰਦਾਸ ਨਹੀਂ ਕਰਦੇ ਹੋਣੇ। ਬਾਬਾ ਬੁੱਢਾ ਸਾਹਿਬ ਜਿਨ੍ਹਾਂ ਛੇਆਂ ਗੁਰੂਆਂ ਦੇ ਦਰਸ਼ਨ ਕੀਤੇ ਤੇ ਪੰਜਾਂ ਗੁਰੂਆਂ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ, ਪਰ ਉਹਨਾਂ ਆਪ ਗੁਰੂ ਬਣਨ ਦੀ ਮਨ ਦੇ ਵਿੱਚ ਇੱਛਾ ਹੀ ਨਹੀਂ ਰੱਖੀ। ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦਾ ਕਿੰਨਾ ਸਤਿਕਾਰ ਸੀ। ਜਦੋਂ ਸੰਪੂਰਨ ਬੀੜ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਵੱਜ ਚੁੱਕੀ ਸੀ ਨਾ, ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਸਿੱਖੋ ਕੋਈ ਪਵਿੱਤਰ ਸੀਸ ਲੈ ਕੇ ਆਓ, ਇਸ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿੱਚ ਕਰਨਾ। ਮਹਾਰਾਜ ਤੁਹਾਡਾ ਸੀਸ ਬਹੁਤ ਪਵਿੱਤਰ ਆ। ਤੇ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਸਿੱਖੋ ਸਾਡਾ ਓਨਾ ਸੀਸ ਪਵਿੱਤਰ ਨਹੀਂ ਜਿੰਨੀ ਇਹ ਬਾਣੀ ਪਵਿੱਤਰ ਹੈ। ਬਾਬਾ ਬੁੱਢਾ ਸਾਹਿਬ ਜੀ ਨੂੰ ਬੁਲਾਇਆ ਗਿਆ। ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਮਹਾਰਾਜ ਤੁਹਾਡਾ ਸੀਸ ਬਹੁਤ ਪਵਿੱਤਰ ਹੈ। ਤੇ ਧੰਨ ਗੁਰੂ ਅਰਜਨ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੇ ਅੱਧ ਵਿੱਚ ਕਹਿਣ ਲੱਗੇ, ਬਾਬਾ ਜੀ ਸਾਡੇ ਸੀਸ ਨਾਲੋਂ ਤੁਹਾਡਾ ਸੀਸ ਜ਼ਿਆਦਾ ਪਵਿੱਤਰ ਹੈ, ਕਿਉਂਕਿ ਤੁਹਾਡਾ ਸੀਸ ਚੌਹਾਂ ਗੁਰੂਆਂ ਦੇ ਚਰਨਾਂ ਨੂੰ ਲੱਗ ਚੁੱਕਾ, ਇਸ ਕਰਕੇ ਸਾਡੇ ਸੀਸ ਨਾਲੋਂ ਤੁਹਾਡਾ ਸੀਸ ਜ਼ਿਆਦਾ ਪਵਿੱਤਰ ਹੈ। ਤੇ ਸੇਵਾ ਵੀ baba Buddha Sahib Ji ਨੂੰ ਸੌਂਪੀ। ਗੁਰੂ ਅਰਜਨ ਸਾਹਿਬ ਮਹਾਰਾਜ ਆਪ ਚੌਰ ਸਾਹਿਬ ਕਰਦੇ ਗਏ। ਸਾਰੀ ਰਾਤ ਸੋਚਦੇ ਰਹੇ ਕਿ ਇਸ ਮਹਾਨ ਪਵਿੱਤਰ ਗ੍ਰੰਥ ਦਾ ਸਵੇਰੇ ਗ੍ਰੰਥੀ ਕਿਹਨੂੰ ਥਾਪਣਾ। ਤੇ ਸਾਰੀ ਰਾਤ ਸੋਚਣ ਤੋਂ ਬਾਅਦ ਧੰਨ ਗੁਰੂ ਅਰਜਨ ਸਾਹਿਬ ਦੀ ਸੋਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਤੇ ਗਈ। ਜਦੋਂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਸੀ ਨਾ, ਉਸ ਵੇਲੇ ਹੁਕਮਨਾਮਾ ਇਹ ਆਇਆ ਸੀ ਸ੍ਰੀ ਹਰਿਮੰਦਰ ਸਾਹਿਬ ਵਿੱਚ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਬਾਬਾ ਜੀ, ਜਿੱਥੇ ਸ਼ਾਮ ਨੂੰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਕਰਨਾ ਨਾ, ਉਹ ਜਗ੍ਹਾ ਵੀ ਤੁਸੀਂ ਨਿਯੁਕਤ ਕਰਨੀ ਹੈ। ਇਹ ਡਿਊਟੀ ਵੀ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਲਾਈ ਗਈ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਜਿਸ ਪਲੰਘੇ ਤੇ ਮੇਰੇ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਆਰਾਮ ਕਰਿਆ ਕਰਦੇ ਸੀ ਨਾ, ਉਹਦੇ ਲਾਗੇ ਇੱਕ ਹੋਰ ਗੁਰੂ ਗ੍ਰੰਥ ਸਾਹਿਬ ਵਾਸਤੇ ਪਲੰਘਾ ਡਾਹਤਾ। ਤੇ ਜਦੋਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਮੌਕਾ ਵੇਖਣ ਗਏ ਤੇ ਕਹਿਣ ਲੱਗੇ, ਬਾਬਾ ਜੀ, ਆ ਸਾਡੇ ਵਾਲਾ ਪਲੰਘਾ ਚੁੱਕ ਦਿਓ। ਮਹਾਰਾਜ, ਤੁਸੀਂ ਕਿੱਥੇ ਆਰਾਮ ਕਰੋਗੇ? ਸਤਿਗੁਰੂ ਕਹਿਣ ਲੱਗੇ, ਅਸੀਂ ਭੁੰਜੇ ਧਰਤੀ ਤੇ ਆਰਾਮ ਕਰਾਂਗੇ। ਸਾਡੇ ਗੁਰੂ ਸਾਹਿਬਾਨ ਗੁਰਬਾਣੀ ਦਾ ਕਿੰਨਾ ਅਦਬ ਕਰਿਆ ਕਰਦੇ, ਕਿ ਕਿੰਨਾ ਭੌ ਕਰਿਆ ਕਰਦੇ ਸੀ।
ਆਹਾ। ਵਾਹਿਗੁਰੂ।
ਇਤਿਹਾਸ ਪ੍ਰੇਰਨਾ ਸਰੋਤ ਹੁੰਦੇ ਆ। ਅੱਜ ਕੰਮ ਉਲਟ ਹੋ ਗਿਆ। ਮੈਂ ਵੇਖਿਆ ਵਿਆਹਾਂ ਸ਼ਾਦੀਆਂ 'ਚ ਗੁਰਮਤੀਏ ਸਿੱਖ ਤੇ ਬੈਂਚ ਪਲੰਘਾ ਡਾਹ ਲੈਂਦੇ ਆ। ਜਿਹੜੇ ਬਹੁਤੇ ਆ, ਜਿੰਨਾ ਇੱਕ ਟਾਈਮ ਪਾਸ ਹੀ ਕਰਨਾ ਵੀ ਚਲੋ ਅਖੰਡ ਪਾਠ ਰਖਾਉਣਾ, ਇਹ ਸਾਡੀ ਮਜਬੂਰੀ ਹੈ, ਨਹੀਂ ਲੋਕ ਕੀ ਆਖਣਗੇ, ਉਹ ਥੱਲੇ ਹੀ ਕਰ ਦਿੰਦੇ ਆ। ਤੇ ਮਨਾਹੀ ਕੋਈ ਨਹੀਂ, ਪਰ ਆਪ ਨਾ ਮੰਜਿਆਂ ਤੇ ਚੜ੍ਹ ਕੇ ਸੌਣ।
ਆਹਾ।
ਮਹਾਰਾਜ ਦਾ ਪ੍ਰਕਾਸ਼ ਭੁੰਜੇ ਕਰਨ ਤੇ ਆਪ ਬੈੱਡਾਂ 'ਤੇ ਲੇਟਣੇ ਹੁੰਦੇ। ਸਤਿਗੁਰੂ ਕਿਰਪਾ ਕਰੇ, ਉਲਟ ਕੰਮ ਹੋ ਗਿਆ।
ਵਾਹਿਗੁਰੂ।
ਇੱਕ ਹੋਰ ਜਿਹੜੀ ਸਾਨੂੰ ਬਿਮਾਰੀ ਇਹ ਤੋਂ ਬਚਾਵੇ ਗੁਰੂ ਅਰਜਨ ਸਾਹਿਬ, ਜਿਹੜੇ ਅਸੀਂ ਇੱਥੇ ਤੇ ਤੁਹਾਡੇ ਗੁਰੂ ਦੀ ਕਿਰਪਾ, ਛੇਵੇਂ ਪਾਤਸ਼ਾਹ ਦੀ ਬੜੀ ਮਿਹਰ ਹੈ। ਨਹੀਂ ਤੇ ਮੈਂ ਵੇਖਿਆ ਹੁਣ ਬਹੁਤੇ ਕੁਰਸੀਆਂ ਡਾਹ ਕੇ ਮਹਾਰਾਜ ਦੇ ਸਾਹਮਣੇ ਬਹਿਣ ਲੱਗ ਪਏ ਆ। ਛੋਟੀ ਜਿਹੀ ਘਟਨਾ ਇੱਕ ਗੁਰੂ ਅੰਗਦ ਸਾਹਿਬ ਵੇਲੇ ਦੀ ਹੈ, ਤੁਸੀਂ ਕਦੇ ਭੁੱਲ ਕੇ ਵੀ ਕੁਰਸੀ ਤੇ ਨਹੀਂ ਬਹੋਗੇ। ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਬਿਆਸ ਦਰਿਆ ਪਾਰ ਕਰਕੇ ਮਾਲਵੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਸੁਲਤਾਨਪੁਰ ਤੋਂ ਹੁੰਦੇ ਹੋਏ ਸਤਿਗੁਰੂ ਹਰੀਕੇ ਨਗਰ ਆਏ ਤੇ ਹਰੀਕੇ ਨਗਰ ਦੀਆਂ ਸੰਗਤਾਂ ਮਨ ਨੂੰ ਉਡੀਕ ਰਹੀਆਂ ਸਨ। ਮਹਾਰਾਜ ਵਾਸਤੇ ਸੁੰਦਰ ਪਲੰਘਾ ਡਾਹਿਆ ਸੀ।
ਸਤਿਗੁਰ ਸੱਚੇ ਪਾਤਸ਼ਾਹ ਆ ਕੇ ਪਲੰਘੇ ਤੇ ਸਜ ਗਏ। ਹਰੀ ਕੇ ਨਗਰ ਦਾ ਹੀ ਚੌਧਰੀ ਬਖਤਾਵਰ ਹੋਇਆ, ਬੜਾ ਵੱਡਾ ਧਨਾੜ ਤੇ ਬੜਾ ਵੱਡਾ ਹੰਕਾਰੀ। ਉਹਨੂੰ ਪਤਾ ਲੱਗਾ ਤੇ ਉਹ ਵੀ ਆ ਗਿਆ। ਉਹਨੇ ਆ ਕੇ ਮਹਾਰਾਜ ਨੂੰ ਮੱਥਾ ਹੀ ਨਹੀਂ ਟੇਕਿਆ ਤੇ ਸਤਿਗੁਰਾਂ ਦੇ ਸਰਾਣੇ ਵਾਲੇ ਬੰਨੇ ਚੜ੍ਹ ਕੇ ਬਹਿ ਗਿਆ। ਸਰਾਣੇ ਵਾਲੇ ਬੰਨੇ ਸੰਗਤਾਂ ਨੇ ਬੜਾ ਬੁਰਾ ਮਨਾਇਆ। ਜਦੋਂ ਕਿਸੇ ਨੇ ਕਵਾਇਆ ਇਹਨਾਂ ਤੇ ਚੌਧਰੀ ਉੱਠ ਕੇ ਚਲਾ ਗਿਆ। ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਇਹ ਕਿੱਡਾ ਮੂਰਖ ਬੰਦਾ, ਲਾਗੇ ਮੂਹੜਾ ਡਿੱਠਾ ਵੀ ਜੇ ਤੂੰ ਚੌਧਰੀ ਆ ਤੇ ਮੂਹੜੇ ਤੇ ਬਹਿ ਜਾ। ਮਹਾਰਾਜ ਤੁਹਾਡੀ ਇਹਨੇ ਜਰਾ ਜਿੰਨੀ ਵੀ ਪਰਵਾਹ ਨਹੀਂ ਕੀਤੀ, ਤੁਹਾਡੇ ਪਲੰਘੇ ਤੇ ਸਰਾਣੇ ਵਾਲੇ ਬੰਨੇ ਚੜ੍ਹ ਕੇ ਬਹਿ ਗਿਆ। ਤੇ ਸੁਭਾਵਕ ਬਚਨ ਦੂਸਰੇ ਪਾਤਸ਼ਾਹ ਦੇ ਮੁਖਾਰ ਬਿੰਦ ਵਿੱਚੋਂ ਨਿਕਲੇ, ਪਲੰਗ ਪੰਘੂੜਾ ਕਛੂ ਨਾ ਰਹਿਓ, ਅਬ ਤੇ ਇਨਕੋ ਸਭ ਕੁਛ ਦੇਹੋ। ਕਰਨ ਬਿਅਬਦੀ ਬੜਿਅਨ ਕੇਰੀ, ਨਾਸ ਦੇਤ ਕਰ ਬੜਿਓ ਵਡੇਰੀ। ਬੜਿਓਂ ਸੋ ਠਾਨੇ ਸਨਮਾਨਾ, ਸੋ ਜਾਨੋ ਉਹ ਹੋਏ ਮਹਾਨ।
ਹੋਏ ਮਹਾਨਾ।
ਮਹਾਰਾਜ ਕਹਿੰਦੇ ਪਲੰਗ ਪੰਘੂੜਾ ਕਛੂ ਨਾ ਰਹਿਓ, ਨਾ ਇਹਦੇ ਹੁਣ ਸਿੱਖੋ ਪਲੰਗ ਰਹਿਣਗੇ ਤੇ ਨਾ ਇਹਦੇ ਪੰਘੂੜੇ ਰਹਿਣਗੇ।
ਹਾਂ ਆਹਾ, ਸੱਚ ਹੈ।
ਅਬ ਤੇ ਇਨਕੋ ਸਭ ਕੁਛ ਦਿਓ। ਦਿਓ ਕਿਹਾ ਗਿਆ ਅੱਗ ਨੂੰ, ਅੱਜ ਤੋਂ ਬਾਅਦ ਸਭ ਕੁਝ ਅੱਗ ਵੀ ਸੜ ਗਿਆ। ਕਰਨ ਬਿਅਬਦੀ ਵੱਡਿਆਂ ਕੇਰੀ, ਜਿਹੜੇ ਆਪਣੇ ਵੱਡਿਆਂ ਦੀ ਬੇਅਦਬੀ ਕਰਨਗੇ, ਆਪਣੇ ਵੱਡਿਆਂ ਦਾ ਅਪਮਾਨ ਕਰਨਗੇ। ਮੈਂ ਵੇਖਿਆ ਛੋਟੇ ਹੁੰਦੇ ਸੀ ਵੇਂਹਦੇ ਰਹੇ ਆ, ਜੇ ਕਿਤੇ ਚਾਰ ਬਜ਼ੁਰਗ ਥੜਕ ਤੇ ਬੈਠੇ ਹੁੰਦੇ ਸੀ ਨਾ, ਕਿਸੇ ਨੇ ਘੋੜੀ ਤੇ ਚੜ੍ਹ ਕੇ ਆਉਣਾ ਤੇ ਉਹਨੇ ਬਜ਼ੁਰਗਾਂ ਨੂੰ ਵੇਖ ਕੇ ਘੋੜੀ ਤੋਂ ਥੱਲੇ ਉਤਰ ਜਾਣਾ ਕਿ ਸਾਹਮਣੇ ਸਾਡੇ ਬਜ਼ੁਰਗ ਬੈਠੇ ਆ, ਇਹਨਾਂ ਦੇ ਸਾਹਮਣੇ ਘੋੜੀ ਤੇ ਚੜ੍ਹ ਕੇ ਨਹੀਂ ਲੰਘਣਾ। ਹੁਣ ਮੋਟਰਸਾਈਕਲ ਦਾ ਘੱਟਾ ਪਾ ਕੇ ਲੰਘਦੇ ਆ। ਗੁਰੂ ਕਿਰਪਾ ਕਰੇ, ਬਰਾਤਾਂ ਜਾਣੀਆਂ, ਬਜ਼ੁਰਗ ਅੱਗੇ ਹੋਣੇ ਤੇ ਨੌਜਵਾਨ ਬੱਚੇ ਪਿੱਛੇ ਹੋਣੇ।
ਹਾਂ
ਹੁਣ ਬਜ਼ੁਰਗ ਪਿੱਛੇ ਹੁੰਦੇ ਤੇ ਨੌਜਵਾਨ ਬੱਚੇ ਅੱਗੇ ਹੁੰਦੇ ਆ।
ਆਹਾ,
ਵੱਡਾ ਗੱਲ ਕਰਿਆ ਕਰਦਾ ਸੀ, ਛੋਟਾ ਉਹਦੀ ਗੱਲ ਨੂੰ ਕਦੇ ਵੀ ਕਟਿਆ ਨਹੀਂ ਸੀ ਕਰਦਾ ਵੀ ਇਹ ਸਾਡੇ ਬਜ਼ੁਰਗਾਂ ਦੇ ਬੋਲ ਆ, ਇਹਨਾਂ ਦੀ ਕਦਰ ਕਰਨੀ ਆ।
ਵਾਹਿਗੁਰੂ।
ਹੁਣ ਆਂਹਦੇ ਉਹ ਬੁੱਢਿਆ ਤੈਨੂੰ ਕੀ ਪਤਾ, ਹੁਣ ਪੜ੍ਹਾਈ ਲਿਖਾਈ ਦਾ ਜ਼ਮਾਨਾ ਆ ਗਿਆ। ਪਰ ਪਤਾ ਨਹੀਂ ਜਿਹੜੇ ਬਜ਼ੁਰਗਾਂ ਨੇ ਇੰਨੀ ਹਾਰਡ ਵੇਟ ਵਰਕ ਮਿਹਨਤ ਕਰਕੇ, ਮਾੜਾ ਪਾ ਕੇ, ਥੋੜਾ ਖਾ ਕੇ, ਸਾਡੀਆਂ ਫੀਸਾਂ ਭਰ ਕੇ ਸਾਨੂੰ ਏਡੇ ਗ੍ਰੈਜੂਏਟ ਬਣਾਇਆ, ਅੱਜ ਅਸੀਂ ਆਪਣੇ ਆਪ ਨੂੰ ਅਕਲਮੰਦ ਕਹਾਉਣ ਲੱਗ ਪਏ। ਨਹੀਂ, ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਕਰਨ ਬੇਅਬਦੀ ਵੱਡਿਆਂ ਕੇਰੀ, ਨਾਸ ਦੇਤ ਕਰ ਵੱਡਿਓ ਵਡੇਰੀ, ਵੱਡਿਓ ਸਿਓ ਠਾਨੇ ਸਨਮਾਨਾ।
ਕਰਨ ਪਿਆ ਵੱਡਿਆਂ ਕੇਰੀ ਨਾਸ ਵੱਡਿਆਂ।
ਜਿਹੜੇ ਵੱਡਿਆਂ ਦਾ ਸਨਮਾਨ ਕਰਨਗੇ, ਵੱਡਿਆਂ ਦੀ ਇੱਜ਼ਤ ਕਰਨਗੇ, ਉਹਨਾਂ ਦਾ ਦੁਨੀਆ ਵਿੱਚ ਸਤਿਕਾਰ ਹੋਏਗਾ।
ਸੋ ਜਾਣੋ ਉਹ ਹੋਏ ਮਹਾਨਾ, ਉਹ ਦੁਨੀਆ ਵਿੱਚ ਮਹਾਨ ਕਹਾਉਣਗੇ। ਤੋ ਕੁਝ ਦਿਨਾਂ ਬਾਅਦ ਹੀ ਉਹ ਗੁਰੂ ਮਹਾਰਾਜ ਦੇ ਬੋਲ ਸੰਪੂਰਨ ਹੋਏ। ਉਹ ਬਖਤਾਵਰ ਚੌਧਰੀ ਕੰਗਾਲ ਹੋ ਗਿਆ, ਕੁਛ ਨਾ ਖਾਣ ਨੂੰ ਰਹਿ ਗਿਆ ਤੇ ਦੂਸਰੇ ਪਾਤਸ਼ਾਹ ਦੇ ਚਰਨ ਫੜ ਕੇ ਤੇ ਆਪਣੇ ਅਪਰਾਧ ਦੀ ਉਹਨੇ ਮਾਫੀ ਮੰਗੀ।
ਆਹਾ।
ਤੋ ਗੁਰੂ ਕਿਰਪਾ ਕਰੇ, ਇੱਥੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਕਿੰਨਾ ਅਦਬ ਤੇ ਕਿੰਨਾ ਸਤਿਕਾਰ ਕਰਨਾ ਚਾਹੀਦਾ।
ਵਾਹਿਗੁਰੂ।
ਅੱਜ ਵੀ ਤੁਸੀਂ ਕੋਠਾ ਸਾਹਿਬ ਜਾਓ, ਜਿੱਥੋਂ ਗੁਰੂ ਮਹਾਰਾਜ ਦਾ ਸਰੂਪ ਸਵੇਰੇ ਹਰਿਮੰਦਰ ਸਾਹਿਬ ਨੂੰ ਜਾਂਦਾ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਨਾਂ ਦੀ ਚਿੱਟੀ ਚਾਦਰ ਪਲੰਘੇ ਤੇ ਥੱਲੇ ਅੱਜ ਵੀ ਵਿਛਾਈ ਜਾਂਦੀ ਹੈ। ਤੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਯਾਦ ਕੀਤਾ baba Buddha Sahib Ji ਨੇ।
ਆਹਾ।
Baba Buddha Sahib Ji ਨੇ ਅੱਖਾਂ ਖੋਲੀਆਂ ਤੇ ਛੇਵੇਂ ਪਾਤਸ਼ਾਹ ਦਰਵਾਜ਼ੇ ਤੇ ਖਲੋਤੇ ਆ। ਗੁਰੂ ਦੇ ਦਰਸ਼ਨ ਕੀਤੇ, ਜਿਸ ਤਰ੍ਹਾਂ ਰੋਗ ਖੰਭ ਲਾ ਕੇ ਉੱਡ ਜਾਂਦੇ ਆ ਨਾ, ਜਿਸ ਤਰ੍ਹਾਂ ਉਹ ਲੱਗਾ ਵੀ ਫੇਰ ਦੇਹੀ ਤੰਦਰੁਸਤ ਚੰਦਨ ਵਰਗੀ ਹੋ ਗਈ ਹੈ। ਗੁਰੂ ਦੇ ਚਰਨ ਛੂਹੇ, ਮਹਾਰਾਜ ਜੀ ਨੇ ਆਪਣੇ ਗਲ ਦੇ ਨਾਲ ਲਾਇਆ। Baba Buddha Sahib Ji ਨੇ ਛੁੱਟੀ ਮੰਗੀ। ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਬਾਬਾ ਜੀ ਤੁਹਾਡੇ ਗੋਚਰਾ ਸਾਨੂੰ ਇੱਕ ਕੰਮ ਹੈ। ਛੋਟੀ ਉਮਰ ਦੇ ਵਿੱਚ ਪਿਤਾ ਤੁਰ ਗਏ, ਫਿਰ ਗਵਾਲੀਅਰ ਦੀ ਜੇਲ੍ਹ ਵਿੱਚ ਜਾਣਾ ਪੈ ਗਿਆ, ਫਿਰ ਜੰਗਾਂ ਜੁੱਧਾਂ ਗਲ ਪੈ ਗਈਆਂ। ਅਸੀਂ ਵੱਡਿਆਂ ਗੁਰੂਆਂ ਦਾ ਇਤਿਹਾਸ ਨਹੀਂ ਸੁਣਿਆ। ਜਿੰਨਾ ਚਿਰ ਤੁਸੀਂ ਵੱਡੇ ਗੁਰੂਆਂ ਦਾ ਇਤਿਹਾਸ ਨਹੀਂ ਸੁਣਾਓਗੇ, ਓਨਾ ਚਿਰ ਤੱਕ ਛੁੱਟੀ ਨਹੀਂ ਮਿਲੇਗੀ। ਸਿੱਖੋ, ਬ੍ਰਹਮ ਗਿਆਨੀਆਂ ਦੀ ਆਪਣੀ ਬਾਤ ਹੁੰਦੀ ਹੈ। ਇਤਿਹਾਸਕਾਰ ਲਿਖਦੇ ਵੀ ਚੌਂਕੜਾ ਲਾ ਲਿਆ ਬਾਬਾ ਬੁੱਢਾ ਸਾਹਿਬ ਨੇ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਬਾਬਾ ਬੁੱਢਾ ਸਾਹਿਬ ਤਿੰਨ ਦਿਨ ਇਤਿਹਾਸ ਸੁਣਾਉਂਦੇ ਰਹੇ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਧਿਆਨ ਲਾ ਕੇ ਸੁਣਦੇ ਰਹੇ। ਅੰਤ ਸਮਾਂ ਆਇਆ, ਜਪਜੀ ਸਾਹਿਬ ਦਾ ਪਾਠ ਪੜ੍ਹਿਆ, ਸ਼ਲੋਕ ਪੜ੍ਹਿਆ ਗਿਆ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। Baba Buddha Sahib Ji ਦੇ ਵਜੂਦ ਦੇ ਵਿੱਚੋਂ ਜਿੰਦ ਇਸ ਤਰ੍ਹਾਂ ਨਿਕਲੀ ਜਿਸ ਤਰ੍ਹਾਂ ਭੌਰਾ ਇੱਕ ਫੁੱਲ ਤੋਂ ਉੱਡ ਕੇ ਤੇ ਦੂਜੇ ਤੇ ਬਹਿ ਜਾਂਦਾ।
ਆਹਾ।
ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਵਾਹਿਗੁਰੂ। ਤਿਉ ਜੋਤੀ ਸੰਗ ਜੋਤ ਸਮਾਨਾ।
Baba Buddha Sahib Ji ਦਾ ਅੰਤਮ ਸੰਸਕਾਰ ਦੀ ਤਿਆਰੀ ਹੋ ਰਹੀ ਆ। ਛੇਵੇਂ ਪਾਤਸ਼ਾਹ ਮਹਾਰਾਜ ਸਿੱਖਾਂ ਨੂੰ ਹੁਕਮ ਦੇ ਰਹੇ ਆ, ਕਿਸ ਤਰ੍ਹਾਂ ਤਿਆਰੀਆਂ ਹੋ ਰਹੀਆਂ ਬਾਬਾ ਬੁੱਢਾ ਸਾਹਿਬ ਜੀ ਦਾ, ਉਹ ਫੁੱਲਾਂ ਦੇ ਨਾਲ ਰਸਤਾ ਕਿਸ ਤਰ੍ਹਾਂ ਸਜਾਇਆ ਗਿਆ। ਇਤਿਹਾਸਕ ਗੱਲ ਚੇਤੇ ਆ ਗਈ। ਬਾਬਾ ਬੁੱਢਾ ਸਾਹਿਬ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਆਇਆ ਕਰਦੇ ਸਨ ਤੇ ਬਾਬਾ ਜੀ ਦਾ ਵਜੂਦ ਕੁਝ ਭਾਰਾ ਸੀ, ਬਿਰਧ ਅਵਸਥਾ ਸੀ। ਛੇਵੇਂ ਪਾਤਸ਼ਾਹ baba Buddha Sahib Ji ਨੂੰ ਤੁਰਿਆ ਆਉਂਦਿਆਂ ਵੇਖ ਕੇ ਸਿੱਖਾਂ ਨੂੰ ਹੁਕਮ ਲਾਤਾ ਵੀ ਇਹ ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਇਹਨਾਂ ਬੜੀ ਸਿੱਖੀ ਕਮਾਈ ਹੈ, ਇਹਨਾਂ ਨੂੰ ਬੜੇ ਅਦਬ ਦੇ ਨਾਲ ਜਦੋਂ ਵੀ ਇਹ ਦਰਸ਼ਨ ਕਰਨ ਆਉਣ, ਇਹਨਾਂ ਨੂੰ ਪਾਲਕੀ ਵਿੱਚ ਬਿਠਾ ਕੇ ਲਿਆਂਦਾ ਜਾਵੇ। ਸਿੱਖਾਂ ਨੇ ਹੁਕਮ ਮੰਨ ਕੇ baba Buddha Sahib Ji ਨੂੰ ਬਿਰਧ ਅਵਸਥਾ ਵਿੱਚ ਫਿਰ ਪਾਲਕੀ 'ਚ ਬਿਠਾ ਕੇ ਲਿਆਉਣ ਲੱਗ ਪਏ। ਇੱਕ ਦਿਨ baba Buddha Sahib Ji ਦੀ ਪਾਲਕੀ ਆ ਰਹੀ ਸੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਉਸ ਪਾਲਕੀ ਨੂੰ ਜਾ ਕੇ ਆਪ ਮੋਢਾ ਦੇ ਲਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। Baba Buddha Sahib Ji ਕਹਿਣ ਲੱਗੇ, ਗੁਰੂ ਸਾਹਿਬ ਜੀ, ਮੇਰੀ ਜਗ੍ਹਾ ਤੁਹਾਡੇ ਮੋਢਿਆਂ ਤੇ ਨਹੀਂ, ਮੇਰੀ ਜਗ੍ਹਾ ਤੇ ਤੁਹਾਡੇ ਚਰਨਾਂ ਵਿੱਚ ਆ। ਮਹਾਰਾਜ, ਮੋਢਾ ਪਰਾਂ ਢਾਲੋ, ਨਹੀਂ ਤੇ ਮੈਂ ਪਾਲਕੀ ਵਿੱਚੋਂ ਛਾਲ ਮਾਰ ਜਾਣੀ ਜੇ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਬਾਬਾ ਜੀ, ਕੀ ਗੱਲ ਅਸੀਂ ਨਹੀਂ ਤੁਹਾਡੀ ਸੇਵਾ ਕਰ ਸਕਦੇ?
ਵਾਹਿਗੁਰੂ।
ਪ੍ਰੀਤਮਾ, ਇੱਕ ਦਿਨ ਸਮਾਂ ਆਏਗਾ, ਤੂੰ ਮੋਢਾ ਦੇ ਲਈਂ, ਮੈਂ ਮੁੜ ਕੇ ਬੋਲੂੰਗਾ ਨਹੀਂ।
ਹਾਂ।
ਉਹ ਅੱਜ ਸਮਾਂ ਆਇਆ, baba Buddha Sahib Ji ਦਾ ਬਬਾਨ ਕਿਸ ਤਰ੍ਹਾਂ ਜਾ ਰਿਹਾ।
ਵਾਹਿਗੁਰੂ।
ਇੱਕ ਪਾਸੇ ਗੁਰੂ ਹਰਗੋਬਿੰਦ ਪਾਤਸ਼ਾਹ, ਭਾਈ ਅਜੀਤਾ ਜੀ, ਭਾਈ ਭਾਨਾ ਜੀ, ਭਾਈ ਗੁਰ ਭਾਈ ਗੁਰਦਾਸ ਜੀ, baba Buddha Sahib Ji ਦੀ ਚਿਖਾ ਚੁਣੀ ਜਾ ਰਹੀ ਆ। ਤੇ ਜਦੋਂ ਉਹਨਾਂ ਦਾ ਸਰੀਰ ਚਿਖਾ ਉੱਤੇ ਰੱਖਿਆ, ਇਤਿਹਾਸਕਾਰ ਲਿਖਦੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨੈਣਾਂ ਵਿੱਚੋਂ ਪਿਆਰ ਦੇ ਹੰਝੂ ਵਹਿ ਤੁਰੇ।
ਵਾਹਿਗੁਰੂ। ਆਹਾ ਹਾ।
ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ।
ਜੀਵਤ ਸਾਹਿਬ ਚਲਤੇ ਚੀਤ।
ਸਿੱਖ ਦਾ ਜੀਵਨ ਇੰਨਾ ਉੱਚਾ ਸੁੱਚਾ ਹੋਣਾ ਚਾਹੀਦਾ ਤੇ ਫਿਰ ਗੁਰੂ ਅੰਤ ਸਮੇਂ ਤੇ ਕਿਤਰਾ ਬੌੜਦੇ ਆ, ਗੁਰੂ ਕਿਰਪਾ ਕਰੇ।
ਆਹਾ, ਵਾਹ।